ਮੇਰੇ ਘਰ ਦੇ ਵਿੱਚ ਸਭ ਨੂੰ ਪਤਾ ਸੀ ਕਿ I A S ਹੁੰਦਾ, ਪਰ ਦੀ ਤਿਆਰੀ ਕਿੱਦਾਂ ਹੁੰਦੀ ਹੈ ਤੇ ਕਿੱਥੋਂ ਕਰਨੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ ਹੈ, ਕੋਈ ਨਹੀਂ ਜਾਣਦਾ। ਪੰਜ ਛੇ ਸਾਲ ਬੀਤਣ ਤੋਂ ਬਾਅਦ ਕਿਸੇ ਵੀ ਕਾਰਨਵਸ਼ ਉਹਦਾ ਕੋਈ ਉਹ ਸਮਾਂ ਆਇਆ ਕਿ ਜਦੋਂ ਆਪਾਂ ਕਹਿ ਦੋ ਕਿ ਜ਼ਿੰਦਗੀ ਦਾ ਸਭ ਤੋਂ ਮਾੜਾ ਸਮਾਂ ਹੁੰਦਾ ਹੈ ਕਿ ਜੇ ਗ੍ਰੈਜੂਏਸ਼ਨ ਤੋਂ ਬਾਅਦ ਮੇਰੇ ਨਾਲ ਦੇ ਜਿਹੜੇ ਮੇਰੇ ਸਾਥੀ ਸੀਗੇ ਉਹ ਬਹੁਤ ਅੱਗੇ ਜਾ ਚੁੱਕੇ ਸੀ, ਪਰ ਮੈਂ ਪੰਜ ਛੇ ਸਾਲ ਪਿੱਛੇ ਆ ਚੁੱਕਿਆ ਸੀ। ਨਾ ਮੈਂ ਕਿਸੇ ਨਾਲ ਕੰਪੀਟ ਕਰਨ ਆਇਆ ਸੀ, ਮੇਰਾ ਸਿੰਪਲ ਇੱਕੋ ਪ੍ਰੋਜੈਕਟ ਸੀ ਕਿ ਮੈਂ ਉਸ ਟਾਈਮ ਮੇਰੇ ਕੋਲ ਇੱਕੋ ਚੁਆਇਸ ਸੀ, ਜਾਂ ਤਾਂ ਮੈਂ ਇਹਨੂੰ ਬੰਦ ਕਰ ਦੇਵਾਂ ਜਾਂ ਮੈਂ ਜ਼ਿੰਦਗੀ 'ਚ ਕਾਮਯਾਬੀ, ਕੋਈ ਵੀ ਕਾਮਯਾਬੀ, ਜ਼ਿੰਦਗੀ ਦੇ ਕਿਸੇ ਵੀ ਖੇਤਰ 'ਚ ਕਾਮਯਾਬੀ ਸਿਰਫ ਉਦੋਂ ਮਿਲਦੀ ਹੈ ਜਦੋਂ ਅਸੀਂ ਡੈਡੀਕੇਸ਼ਨ, ਹਾਰਡ ਵਰਕ, ਕੰਸਿਸਟੈਂਸੀ ਨਾਲ ਕੰਮ ਕਰਦੇ ਹਾਂ। ਇੱਕ ਜੋਸ਼ ਚਾਹੀਦਾ ਹੁੰਦਾ। ਅਸੀਂ ਇਸੇ ਜੋਸ਼ ਮੰਚ ਤੇ ਖੜ੍ਹੇ ਹਾਂ। ਇਹ ਜੋਸ਼ ਕਿੱਥੋਂ ਆਵੇ, ਜੋਸ਼ ਕਿੱਥੇ ਪੈਦਾ ਹੁੰਦਾ, ਜੋਸ਼ ਕਿੱਥੇ ਹੋਣਾ ਚਾਹੀਦਾ, ਜੋਸ਼ ਕਿੱਥੋਂ ਸਾਨੂੰ ਮੋਟੀਵੇਟ ਕਰਦਾ ਹੈਗਾ। ਜੋਸ਼ ਜਿਹੜਾ ਹੈਗਾ, ਜੋ ਮੈਂ ਸਮਝਦਾ, ਇਹ ਤੁਹਾਡੀ ਅੰਤਰਾਤਮਾ ਦੀ ਇੱਕ ਆਵਾਜ਼ ਹੈ। ਸਾਨੂੰ ਵੱਧ ਤੋਂ ਵੱਧ ਅਸੀਂ ਮਿਹਨਤ, ਵੱਧ ਤੋਂ ਵੱਧ ਅਸੀਂ ਡੈਡੀਕੇਸ਼ਨ ਨਾਲ, ਵੱਧ ਤੋਂ ਵੱਧ ਅਸੀਂ ਕੰਸਿਸਟੈਂਸੀ ਨਾਲ ਉਦੋਂ ਹੀ ਕੰਮ ਕਰਦੇ ਹਾਂ ਜਦੋਂ ਸਾਨੂੰ ਕੋਈ ਵੀ ਅੰਦਰੋਂ ਇੱਕ ਆਵਾਜ਼ ਆਉਂਦੀ ਹੈ, ਸਾਡੇ ਦਿਲ ਤੋਂ ਆਵਾਜ਼ ਆਉਂਦੀ ਹੈ ਕਿ ਇਹ ਕੰਮ ਮੈਂ ਕਰਨਾ ਚਾਹੁੰਦਾ ਗਾ। ਜਦੋਂ ਅਸੀਂ ਇੱਥੇ ਪਹੁੰਚ ਜਾਂਦੇ ਹਾਂ ਤਾਂ ਕੋਈ ਵੀ ਅਸੰਭਵ ਕੰਮ ਸੰਭਵ ਹੋ ਜਾਂਦਾ ਹੈ। ਮੈਂ munish jindal Sangrur ਜ਼ਿਲ੍ਹੇ ਦੇ ਧੂਰੀ ਸ਼ਹਿਰ ਦਾ ਨਿਵਾਸੀ ਹਾਂ। ਮੇਰੀ ਪਰਵਰਿਸ਼ ਤੇ ਮੇਰੀ ਮੁੱਢਲੀ ਪ੍ਰੀਖਿਆ ਧੂਰੀ ਸ਼ਹਿਰ ਦੇ ਵਿੱਚ ਹੀ ਇੱਕ ਸਧਾਰਨ ਸਕੂਲ ਦੇ ਵਿੱਚ ਹੋਈ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕਰਨ ਲਈ ਜ਼ਿਲ੍ਹਾ ਸੰਗਰੂਰ ਦੇ ਸਰਕਾਰੀ ਰਣਬੀਰ ਕਾਲਜ ਦੇ ਵਿੱਚ ਚਲਾ ਗਿਆ। ਸਰਕਾਰੀ ਰਣਬੀਰ ਕਾਲਜ ਦੇ ਵਿੱਚ ਗ੍ਰੈਜੂਏਸ਼ਨ ਬੀਕਾਮ ਕਰਦੇ ਹੋਏ ਮੈਂ ਹਰ ਰੋਜ਼ ਆਪਣੇ ਕਾਲਜ ਤੋਂ ਆਪਣੇ ਘਰ ਤੱਕ, ਧੂਰੀ ਸ਼ਹਿਰ ਤੱਕ ਬੱਸ ਦੇ ਵਿੱਚ ਟਰੈਵਲ ਕਰਦਾ ਸੀ। ਬੱਸ ਦੇ ਵਿੱਚ ਟਰੈਵਲ ਕਰਨ ਦੌਰਾਨ ਮੇਰੇ ਰਸਤੇ ਦੇ ਵਿੱਚ ਡੀਸੀ ਸੰਗਰੂਰ ਦੀ ਰਿਹਾਇਸ਼ ਪੈਂਦੀ ਸੀ। ਮੈਂ ਰੋਜ਼ ਉਹਨੂੰ ਦੇਖਦਾ ਸੀ ਤੇ ਮੇਰੇ ਕਿਤੋਂ ਨਾ ਕਿਤੋਂ ਅੰਦਰੋਂ ਇੱਕ ਆਵਾਜ਼ ਆਉਂਦੀ ਸੀ ਕਿ ਮੈਂ ਵੀ ਇੱਕ ਦਿਨ I A S ਬਣਨਾ। ਇਹ ਸਫ਼ਰ ਉਦੋਂ ਸਟਾਰਟ ਹੋਇਆ ਜਦੋਂ ਬੀਕਾਮ ਕੰਪਲੀਟ ਹੁੰਦੀ ਹੈ ਤੇ ਮੈਂ ਸੋਚਿਆ ਕਿ I A S ਦੀ ਤਿਆਰੀ ਬਾਰੇ ਪਤਾ ਕੀਤਾ ਜਾਵੇ। ਮੇਰੇ ਘਰ ਦੇ ਵਿੱਚ ਸਭ ਨੂੰ ਪਤਾ ਸੀ ਕਿ I A S ਹੁੰਦਾ, ਪਰ ਦੀ ਤਿਆਰੀ ਕਿੱਦਾਂ ਹੁੰਦੀ ਹੈ ਤੇ ਕਿੱਥੋਂ ਕਰਨੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ ਹੈ, ਕੋਈ ਨਹੀਂ ਜਾਣਦਾ। ਤੇ ਤਿਆਰੀ ਕਰਨ ਵਾਸਤੇ ਮੈਂ ਆਪਣੇ ਪਿਤਾ ਜੀ ਨੂੰ ਕਿਹਾ ਤੇ ਪਿਤਾ ਜੀ ਨੇ ਮੈਨੂੰ ਜੋ ਉਹਨਾਂ ਦੇ ਬਣ ਸਕਦਾ ਸੀ, ਉਹਨਾਂ ਨੇ ਮੈਨੂੰ ਬਾਹਰ ਭੇਜਿਆ ਕੋਚਿੰਗ ਵਾਸਤੇ। ਮੈਂ ਆਪਣੇ ਉਸ ਸਿਸਟਮ ਦੇ ਵਿੱਚ ਲੱਗਿਆ ਰਿਹਾ, ਆਪਣੇ ਵੱਲੋਂ ਜਾਨ ਤੋੜ ਜੋ ਮਿਹਨਤ ਕਰ ਸਕਦੇ ਹਾਂ ਕਰਦਾ ਰਿਹਾ। ਪਰ ਪੰਜ ਛੇ ਸਾਲ ਬੀਤਣ ਤੋਂ ਬਾਅਦ ਕਿਸੇ ਵੀ ਕਾਰਨਵਸ਼, ਉਹਦਾ ਕੋਈ ਵੀ ਕਾਰਨ ਹੋ ਸਕਦਾ ਹੈ, ਕਿਉਂਕਿ ਇਹ ਜਿਹੜਾ ਐਗਜ਼ਾਮ ਹੈ ਇਹਦੇ ਬਹੁਤ ਸਾਰੇ ਫੈਕਟਰਸ ਨੇ ਜਿਹੜੇ ਰੋਲ ਪਲੇ ਕਰਦੇ ਨੇ ਕਿ ਪੇਪਰ ਕਲੀਅਰ ਕਰਾਉਣ ਦੇ ਵਿੱਚ। ਆਪਣੀ ਮਿਹਨਤ ਕਰਦੇ ਰਹਿੰਦੇ ਹਾਂ ਤੇ ਪੇਪਰ ਮੇਰਾ ਨਹੀਂ ਕਲੀਅਰ ਹੋ ਸਕਿਆ, ਫਾਈਨਲੀ ਮੈਂ ਨਹੀਂ ਸਿਲੈਕਟ ਹੋ ਸਕਿਆ। ਉਹ ਸਮਾਂ ਆਇਆ ਕਿ ਜਦੋਂ ਆਪਾਂ ਕਹਿ ਦੋ ਕਿ ਜ਼ਿੰਦਗੀ ਦਾ ਸਭ ਤੋਂ ਮਾੜਾ ਸਮਾਂ ਹੁੰਦਾ ਹੈ ਕਿ ਜੇ ਅਸੀਂ ਕਿਸੇ ਫੀਲਡ ਦੇ ਵਿੱਚ ਬਹੁਤ ਸਾਰੀ ਮਿਹਨਤ ਕਰਕੇ ਫੇਲ ਹੋ ਜਾਈਏ, ਇੱਕ ਤਰ੍ਹਾਂ ਦਾ ਜੋ ਰਹਿ ਜਾਈਏ। ਤੇ ਗ੍ਰੈਜੂਏਸ਼ਨ ਤੋਂ ਬਾਅਦ ਮੇਰੇ ਨਾਲ ਦੇ ਜਿਹੜੇ ਮੇਰੇ ਸਾਥੀ ਸੀਗੇ ਉਹ ਬਹੁਤ ਅੱਗੇ ਜਾ ਚੁੱਕੇ ਸੀ, ਪਰ ਮੈਂ ਪੰਜ ਛੇ ਸਾਲ ਪਿੱਛੇ ਆ ਚੁੱਕਿਆ ਸੀ। ਹੁਣ ਉਸ ਟਾਈਮ ਮੇਰੇ ਕੋਲ ਇੱਕੋ ਚੁਆਇਸ ਸੀ, ਜਾਂ ਤਾਂ ਮੈਂ ਇਹਨੂੰ ਬੰਦ ਕਰ ਦੇਵਾਂ ਜਾਂ ਮੈਂ ਆਪਣੇ ਪਾਪਾ ਦੇ ਨਾਲ ਜਾਂ ਆਪਣੇ ਪਿਤਾ ਜੀ ਦੇ ਨਾਲ ਬੇਸਿਕਲੀ ਕੋਈ ਬਿਜ਼ਨਸ ਸਟਾਰਟ ਕਰਾਂ। ਉਹ ਬਿਜ਼ਨਸ ਸਟਾਰਟ ਕਰਨ ਦੇ ਲਈ ਵੀ ਬਹੁਤ ਸਾਰੇ ਸੋਰਸਸ ਦੀ ਲੋੜ ਹੈ। ਹੁਣ ਉੱਥੋਂ ਜ਼ੀਰੋ ਤੋਂ ਅਗੇਨ ਸਟਾਰਟ ਕਰਨਾ ਪੈਣਾ ਸੀ। ਕਿਤੇ ਨਾ ਕਿਤੇ ਮੇਰੇ ਦਿਮਾਗ ਦੇ ਵਿੱਚ ਇਹ ਚੱਲਦਾ ਰਹਿੰਦਾ ਸੀ ਕਿ ਮਨੀਸ਼, ਤੂੰ ਪੰਜ ਛੇ ਸਾਲ ਮਿਹਨਤ ਕੀਤੀ ਹੈ, ਇਹ ਮਿਹਨਤ ਤੇਰੀ ਜ਼ਾਇਆ ਨਹੀਂ ਜਾਣੀ ਚਾਹੀਦੀ। ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਉਹਨਾਂ ਲੋਕਾਂ ਦੇ ਲਈ, ਉਹਨਾਂ ਬੱਚਿਆਂ ਦੇ ਲਈ ਜਿਹੜੇ ਕੋਚਿੰਗ ਤੋਂ ਵਾਂਝੇ ਰਹਿ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਸਹੀ ਸਟੱਡੀ ਮਟੀਰੀਅਲ ਨਹੀਂ ਮਿਲਦਾ, ਉਹ ਪੇਪਰ ਨਹੀਂ ਕਲੀਅਰ ਕਰ ਪਾਉਂਦੇ, ਉਹਨਾਂ ਲਈ ਤੂੰ ਕੁਝ ਕਰ ਸਕਦਾ। ਔਰ ਦੂਸਰਾ ਮੇਰਾ ਕਾਰਨ ਇਹ ਸੀਗਾ, ਮੇਰੇ ਤਿਆਰੀ ਕਰਨ ਦੇ ਨਾਲ ਨਾਲ ਬਹੁਤ ਸਾਰੇ ਮੇਰੇ ਐਸੇ ਸਾਥੀ ਸੀਗੇ ਜਿਹੜੇ ਸਿਲੈਕਟ ਹੋ ਗਏ, ਬਹੁਤ ਸਾਰੇ ਐਸੇ ਸਾਥੀ ਸੀ ਜਿਹੜੇ ਨਹੀਂ ਸਿਲੈਕਟ ਹੋਏ, ਮੇਰੇ ਵਾਂਗੂ ਰਹਿ ਗਏ। ਪਰ ਇਸ ਐਗਜ਼ਾਮ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਇਸ ਐਗਜ਼ਾਮ 'ਚ ਕੋਈ ਰਹਿ ਜਾਂਦਾ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਇਸ ਕਿਸੇ ਵੀ ਚੀਜ਼ ਦੇ ਲਈ ਕਾਬਿਲ ਨਹੀਂ ਹੈਗਾ। ਮਿਹਨਤੀ ਹੋ ਸਕਦਾ ਕੋਈ ਵੀ ਬੰਦਾ, ਜੇ ਐਗਜ਼ਾਮ 'ਚੋਂ ਰਹਿੰਦਾ ਤਾਂ ਉਹਦੇ ਕੋਲੇ ਬਹੁਤ ਸਾਰਾ ਹੋਰ ਟੈਲੈਂਟ ਵੀ ਹੋ ਸਕਦਾ। ਤਾਂ ਮੈਂ ਇਹ ਸਾਬਿਤ ਕਰਨਾ ਚਾਹੁੰਦਾ ਸੀ ਕਿ ਜਿਹੜੇ ਇਸ ਐਗਜ਼ਾਮ 'ਚੋਂ ਰਹਿ ਜਾਂਦੇ ਨੇ ਉਹ ਵੀ ਕੋਈ ਚੰਗਾ ਕੰਮ ਕਰ ਸਕਦੇ ਨੇ। ਸੋ ਜਦੋਂ ਤਿਆਰੀ ਕਰਦੇ ਸੀਗੇ ਤੇ ਤਿਆਰੀ ਕਰਨ ਦੇ ਦੌਰਾਨ ਮੈਨੂੰ ਇਹ ਮਹਿਸੂਸ ਹੁੰਦਾ ਸੀਗਾ ਕਿ ਮੈਂ ਇੱਕ ਦਿਨ ਜਦੋਂ ਸਿਲੈਕਟ ਹੋ ਜਾਊਂਗਾ ਤਾਂ ਮੈਂ ਪੰਜਾਬ ਤੇ ਇੱਕ ਕਿਤਾਬ ਲਿਖੂੰਗਾ ਸਿਲੈਕਟ ਹੋਣ ਤੋਂ ਬਾਅਦ। ਪਰ ਤੁਹਾਨੂੰ ਦੱਸਿਆ ਕਿ ਸਿਲੈਕਟ ਹੋ ਨਹੀਂ ਪਾਏ, ਤਾਂ ਇੱਕ ਵਾਰੀ ਉਹ ਲੱਗਦਾ ਸੀ ਕਿ ਉਹ ਸੁਪਨਾ ਟੁੱਟ ਗਿਆ ਹੋਇਆ। ਜਦੋਂ ਹੁਣ ਇਹ ਦੌਰ ਦੁਬਾਰਾ ਆਇਆ, ਜਦੋਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਕੁਝ ਨਹੀਂ, ਨਿਰਾਸ਼ ਹੋ ਚੁੱਕੇ ਸੀ, ਕੁਝ ਸਮਝ ਨਹੀਂ ਆ ਰਿਹਾ ਸੀ ਕੀ ਕਰੀਏ, ਤਾਂ ਇੱਕ ਅੰਦਰੋਂ ਆਵਾਜ਼ ਆਈ, ਉਹੀ ਅੰਦਰੋਂ ਅੰਦਰ ਆਤਮਾ ਦੀ ਆਵਾਜ਼ ਕਿ ਕਿਉਂ ਨਾ ਉਹ ਪੰਜਾਬ ਤੇ ਹੀ ਕਿਤਾਬ ਲਿਖ ਲਿੱਤੀ ਜਾਵੇ। ਬੜੀ ਸਾਰੀ ਸਟਰਗਲ ਸੀ। ਮੇਰੀ ਉਹ ਪਹਿਲੀ ਕਿਤਾਬ ਸੀ, ਮੈਂ ਪਹਿਲੀ ਵਾਰੀ ਕਿਤਾਬ ਲਿਖਣੀ ਸੀ ਤੇ ਨਾ ਹੀ ਇਹ ਪਤਾ ਸੀ ਵੀ ਕਿਤਾਬ ਕਿਵੇਂ ਪ੍ਰਕਾਸ਼ਿਤ ਹੁੰਦੀ ਹੈ, ਨਾ ਹੀ ਇਹ ਪਤਾ ਸੀ ਵੀ ਇਹ ਕਿਤਾਬ ਨੂੰ ਸਟੂਡੈਂਟਸ ਤੱਕ, ਬੱਚਿਆਂ ਤੱਕ ਕਿਵੇਂ ਪਹੁੰਚਾਇਆ ਜਾ ਸਕਦਾ। ਪਰ ਦਿਲ 'ਚ ਜਾਂ ਮਨ 'ਚ ਇੱਕ ਦ੍ਰਿੜਤਾ ਸੀ, ਜਿਹੜੀ ਮੈਂ ਤੁਹਾਨੂੰ ਕਿਹਾ ਕਿ ਡੈਡੀਕੇਸ਼ਨ ਸੀ ਕਿ ਕਰਨਾ ਹੀ ਕਰਨਾ। ਲੱਗੇ ਰਹੇ। ਕੰਮ ਜਦੋਂ ਪੂਰਾ ਹੋ ਗਿਆ, ਪਰਮਾਤਮਾ ਨੇ ਚਾਹਿਆ, ਪਬਲਿਸ਼ਰ ਮਿਲ ਗਿਆ। ਪਬਲਿਸ਼ਰ ਮਿਲਣ ਤੋਂ ਬਾਅਦ ਵੀ ਕਿਉਂਕਿ ਇਹ ਜਿਹੜਾ ਮੇਰਾ ਸਾਡਾ ਪੰਜਾਬ ਇਸ ਕਿਤਾਬ ਦਾ ਟੌਪਿਕ ਸੀਗਾ, ਇੱਕ ਕੰਪਰੀਹੈਂਸਿਵ ਜੀਕੇ ਆਫ ਪੰਜਾਬ ਸੀ, ਇਹ ਇੱਕ ਬਿਲਕੁਲ ਨਵਾਂ ਟੌਪਿਕ ਸੀ, ਕੋਈ ਐਦਾਂ ਦੀ ਕਿਤਾਬ ਪਹਿਲਾਂ ਐਗਜ਼ਿਸਟ ਨਹੀਂ ਕਰਦੀ ਸੀ। ਤਾਂ ਪਬਲਿਸ਼ਰ ਨੂੰ ਵੀ ਬੇਸਿਕਲੀ ਵਿਸ਼ਵਾਸ ਨਹੀਂ ਸੀ ਕਿ ਕਿਤਾਬ ਦਾ ਰਿਸਪੌਂਸ ਕਿੱਦਾਂ ਰਹੇਗਾ। ਪਬਲਿਸ਼ਰ ਨੇ ਮੈਨੂੰ ਕਿਹਾ ਕਿ ਤੁਸੀਂ ਇਸ ਕਿਤਾਬ ਦੀ ਕੋਸਟ ਜਿਹੜੀ ਹੈਗੀ ਹੈ ਉਹ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਕਿਤਾਬ ਛਾਪ ਕੇ ਦੇ ਦੇਵਾਂਗੇ, ਪਰ ਨੈਕਸਟ ਟਾਸਕ ਤੁਹਾਡਾ ਕੀ ਹੋਏਗਾ ਕਿ ਤੁਸੀਂ ਆਪਣੇ ਆਪ ਵਿਦਿਆਰਥੀਆਂ ਤੱਕ ਪਹੁੰਚਾਓ, ਜਿਹੜਾ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਸੀ। ਹੁਣ ਇਹ ਜਿਹੜੀ ਚੀਜ਼ ਹੈ ਇਹ ਮੈਨੂੰ ਇੱਥੇ ਰੋਕ ਸਕਦੀ ਸੀ, ਪਰ ਮੈਂ ਸੋਚਿਆ ਕਿ ਕੋਈ ਗੱਲ ਨਹੀਂ, ਕਿਉਂਕਿ ਮੈਂ ਛੱਬੀ ਸਤਾਈ ਸਾਲ ਦਾ ਨੌਜਵਾਨ ਸੀ ਉਸ ਟਾਈਮ।
ਤੇ ਮੈਨੂੰ ਕੋਈ ਵਪਾਰ ਦਾ ਐਕਸਪੀਰੀਅੰਸ ਨਹੀਂ ਸੀ, ਤੇ ਮੈਂ ਇਹ ਸੋਚਿਆ ਕਿ ਕੋਈ ਗੱਲ ਨਹੀਂ, ਜੇ ਇਹੀ ਗੱਲ ਹੈ ਇਹ ਵੀ ਕਰ ਲਾਂਗੇ। ਮੈਂ ਆਪਣੀ ਫਰਮ ਸਟਾਰਟ ਕੀਤੀ ਤੇ ਮੈਂ ਦੁਕਾਨ ਦੁਕਾਨ ਤੇ ਜਾ ਕੇ ਆਪਣੀ ਬੁੱਕ ਨੂੰ ਪ੍ਰਮੋਟ ਕੀਤਾ। ਇਹ ਵੀ ਸਮਾਂ ਆਇਆ ਕਿ ਪਹਿਲੇ ਮਹੀਨੇ ਵਿੱਚ ਪਹਿਲਾ ਲੋਟ ਜਿਹੜਾ ਛਪਿਆ ਸੀ, ਉਹ ਪਹਿਲੇ ਮਹੀਨੇ ਦੇ ਵਿੱਚ ਹੀ ਸਾਰਾ ਸੋਲਡ ਆਊਟ ਹੋ ਗਿਆ। ਸਮੇਂ ਨੇ ਮੈਂ ਇਹ ਸਿੱਖਿਆ ਇਸ ਚੀਜ਼ ਤੋਂ ਕਿ ਜੇ ਮੈਂ ਹਰਡਲਸ ਦੇ ਵਿੱਚ ਰੁਕ ਜਾਂਦਾ, ਜੇ ਮੈਂ ਸਟਰਗਲ ਨਾ ਕਰਦਾ, ਜੇ ਮੈਂ ਸੋਚ ਲੈਂਦਾ ਕਿ ਇਹ ਸਭ ਕਿਵੇਂ ਹੋਊਗਾ, ਤਾਂ ਮੈਂ ਕਦੇ ਕਰ ਨਹੀਂ ਪਾਉਣਾ ਸੀ। ਉਸ ਸਮੇਂ ਦੇ ਦੌਰਾਨ ਕਿਤਾਬ ਚੱਲ ਪਈ, ਬਹੁਤ ਸਾਰਾ ਬੱਚਿਆਂ ਤੋਂ, ਵਿਦਿਆਰਥੀਆਂ ਤੋਂ ਮੈਨੂੰ ਮਾਨ ਸਨਮਾਨ, ਪਿਆਰ ਮਿਲਿਆ, ਜਿਹਨੂੰ ਕਹਿ ਦਿਓ ਇੱਕ ਮੋਟੀਵੇਸ਼ਨ ਮਿਲੀ, ਜਿਹੜੀ ਜ਼ਿੰਦਗੀ ਦੀ ਮੇਰੀ ਪਹਿਲੀ ਕਾਮਯਾਬੀ ਸੀ। ਕਿਉਂਕਿ ਜਦੋਂ ਤੁਸੀਂ ਸਿਵਲ ਸਰਵਿਸਿਜ਼ 'ਚੋਂ ਰਹਿ ਜਾਂਦੇ ਹੋ ਤਾਂ ਤੁਹਾਨੂੰ ਸਾਰਾ ਵਰਲਡ ਨੈਗੇਟਿਵ ਲੱਗਦਾ, ਤੁਹਾਨੂੰ ਲੱਗਦਾ ਕਿ ਮੈਂ ਕੁਝ ਨਹੀਂ ਕਰ ਸਕਦਾ। ਪਰ ਜਦੋਂ ਇੱਕ ਮੋਟੀਵੇਸ਼ਨ ਮਿਲੀ, ਬੱਚਿਆਂ ਤੋਂ ਪਿਆਰ ਮਿਲਿਆ, ਜਦੋਂ ਹਰ ਬੰਦਾ ਜਿੱਥੇ ਖੜਦੇ ਸੀ ਉੱਥੇ ਜਾ ਕੇ ਸਹਾਰ ਕੇ ਕਹਿੰਦਾ ਸੀ ਵੀ ਤੁਹਾਡੀ ਕਿਤਾਬ ਬਹੁਤ ਚੰਗੀ ਲਿਖੀ ਹੋਈ ਹੈ, ਇਸ ਕਿਤਾਬ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਤਾਂ ਇੱਕ ਦਿਨ ਬੈਠੇ ਇਹੀ ਖਿਆਲ ਆਇਆ ਕਿ ਹੁਣ ਕਿਉਂ ਨਾ ਕੋਚਿੰਗ ਵੀ ਸਟਾਰਟ ਕੀਤੀ ਜਾਵੇ, ਇੱਥੇ ਸਟਾਪ ਨਹੀਂ ਲੱਗ ਸਕਦਾ। ਤਾਂ ਮੈਂ ਉਸੇ ਦੋ ਮਹੀਨਿਆਂ ਬਾਅਦ ਸੈਪਟੰਬਰ ਫਿਫਟੀਨਥ ਦੋ ਹਜ਼ਾਰ ਬਾਰਾਂ ਚ ਫਸਟ ਟਾਈਮ ਮੈਂ ਬੁੱਕ ਮੇਰੀ ਰਿਲੀਜ਼ ਹੋਈ ਸੀ, ਸਾਡਾ ਪੰਜਾਬ। Then ਉਸੇ ਦੋ ਮਹੀਨਿਆਂ ਦੇ ਬਾਅਦ ਮੈਂ ਆਪਣਾ ਕੋਚਿੰਗ ਸੈਂਟਰ ਆਪਣੇ ਜ਼ਿਲ੍ਹੇ ਵਿੱਚ, ਟਾਰਗੇਟ ਇਹ ਸੀਗਾ ਕਿ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਧੂਰੀ ਤੋਂ ਉੱਠ ਕੇ ਗਿਆ ਸੀ ਤੇ ਮੈਨੂੰ ਕੋਈ ਗਾਈਡੈਂਸ ਨਹੀਂ ਸੀ, ਬੜਾ ਸਾਰਾ ਗੈਪ ਸੀਗਾ, ਤੇ ਉਹਦੇ ਵਾਸਤੇ I started my coaching institute in district Sangrur only. Sangrur ਚ ਸਟਾਰਟ ਕੀਤਾ, ਬਹੁਤ ਅੱਛਾ ਰਿਸਪਾਂਸ ਮਿਲਿਆ, ਮੇਰੇ ਬੱਚੇ ਵੀ ਸਿਲੈਕਟ ਹੁੰਦੇ ਰਹੇ। ਆਫਟਰ ਸਮ ਟਾਈਮ ਬੁੱਕ ਦੇ ਐਡੀਸ਼ਨ ਨਵੇਂ ਆਉਂਦੇ ਰਹੇ, ਅੱਜ ਅਸੀਂ ਦਸਵੇਂ ਐਡੀਸ਼ਨ ਤੱਕ ਪਹੁੰਚ ਗਏ ਹਾਂ। ਕੋਚਿੰਗ ਬਾਰੇ ਵੀ ਬੱਚਿਆਂ ਨੂੰ ਪਤਾ ਲੱਗਣ ਲੱਗ ਗਿਆ ਤੇ ਮੈਨੂੰ ਇਹ ਡਿਮਾਂਡ ਜਨਰੇਟ ਹੋ ਗਈ ਕਿ ਸਰ ਅਸੀਂ ਸੰਗਰੂਰ ਨਹੀਂ ਆ ਸਕਦੇ, ਕਿਉਂਕਿ ਸਾਰਾ ਪੰਜਾਬ ਦੇ ਵਿੱਚੋਂ ਡਿਫਰੈਂਟ ਡਿਫਰੈਂਟ ਲੋਕੇਸ਼ਨਸ ਤੋਂ ਬੱਚੇ ਆਉਣਾ ਚਾਹੁੰਦੇ ਨੇ, ਦੇ ਵਾਂਟ ਕਿ ਸਰ ਕੋਈ ਸੈਂਟਰ ਸਿਟੀ ਹੋਣੀ ਚਾਹੀਦੀ ਹੈ ਤੇ ਤੁਸੀਂ ਉੱਥੇ ਆ ਜਾਓ। ਸੋ ਸਟੂਡੈਂਟਸ ਦੀ ਡਿਮਾਂਡ ਤੇ ਅਸੀਂ ਚੰਡੀਗੜ੍ਹ ਆ ਗਏ। ਮੈਂ ਜਦੋਂ ਚੰਡੀਗੜ੍ਹ ਆਇਆ, ਮੈਂ I feel felt that ਕਿ ਮੈਂ ਚੰਡੀਗੜ੍ਹ ਆ ਕੇ ਇੱਥੇ ਰੈਂਟ ਤੇ ਕੋਚਿੰਗ ਸੈਂਟਰ ਦੇ ਲਈ ਸਪੇਸ ਲੱਭਦਾ ਸੀ, ਤਾਂ ਮੈਂ ਜਦੋਂ ਵੀ ਕਿਸੇ ਪਲੇਸ ਤੇ ਜਾਂਦਾ ਸੀ ਤਾਂ ਅਗਲੇ ਦਿਨ ਜੋ ਵੀ ਲੈਂਡਲੋਰਡ ਸੀ ਉਹ ਜਵਾਬ ਦੇ ਦਿੰਦੇ ਸੀ ਸਾਨੂੰ ਡੀਲ ਕਰਨ ਤੋਂ ਬਾਅਦ ਵੀ। After two three four days somehow I got to know ਕਿ ਜਿਹੜੇ ਐਗਜ਼ਿਸਟਿੰਗ ਕੋਚਿੰਗ ਇੰਸਟੀਚਿਊਟਸ ਨੇ ਉਹਨਾਂ ਦੇ ਮਨ 'ਚ ਕਿਤੇ ਡਰ ਹੈ ਕਿ ਜਿੰਦਲ ਸਾਹਿਬ ਜੇ ਆ ਗਏ ਤਾਂ ਫਿਰ ਇਹ ਸਾਡੇ ਕੋਚਿੰਗ ਇੰਸਟੀਚਿਊਟ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਬਟ ਮੈਨੂੰ ਇੱਦਾਂ ਦਾ ਕਦੇ ਮੈਂ ਨਾ ਮੇਰੇ ਦਿਮਾਗ 'ਚ ਇਹ ਕੋਈ ਆਈਡੀਆ ਸੀ, ਨਾ ਮੈਂ ਕਿਸੇ ਨਾਲ ਕੰਪੀਟ ਕਰਨ ਆਇਆ ਸੀ। ਮੇਰਾ ਸਿੰਪਲ ਇੱਕੋ ਪ੍ਰੋਜੈਕਟ ਸੀ ਕਿ ਮੈਂ ਆਪਣੇ ਆਪ ਨੂੰ ਸਾਬਿਤ ਕਰਨਾ ਹੈ ਔਰ ਮੈਂ ਬੱਚਿਆਂ ਦੇ ਲਈ ਕੁਝ ਕਰਕੇ ਦਿਖਾਣਾ।
ਮੈਂ ਚੰਡੀਗੜ੍ਹ, ਜਿਵੇਂ ਕਿਹਾ ਕਿ ਕੋਈ ਕਿਸੇ ਨੂੰ ਨਹੀਂ ਰੋਕ ਸਕਦਾ, ਮੈਂ ਉਸੇ ਜਗ੍ਹਾ ਤੇ ਜਾ ਕੇ ਬੈਠ ਗਿਆ ਤੇ ਵਿਦਇਨ ਫਸਟ ਈਅਰ, ਮਤਲਬ ਪਹਿਲੇ ਸਾਲ ਦੇ ਵਿੱਚ, ਚੰਡੀਗੜ੍ਹ ਦੇ ਸਾਰੇ ਇੰਸਟੀਚਿਊਟਸ ਦੇ ਵਿੱਚੋਂ ਚਾਲੀ ਸਟੂਡੈਂਟਸ ਮੇਰੇ ਇੰਟਰਵਿਊ 'ਚ ਅਪੀਅਰ ਹੋਏ ਤੇ ਬਾਈ ਸਟੂਡੈਂਟ ਸਿਲੈਕਟ ਹੋਏ। ਮੈਂ ਸ਼ੁਰੂ ਦੇ ਵਿੱਚ ਇੱਕ ਗੱਲ ਕੀਤੀ ਸੀ ਕਿ dedication, commitment, consistency, hard work, ਜਿਹੜਾ ਕਿ ਤੁਹਾਡੇ ਅੰਦਰ ਜੋਸ਼ ਹੁੰਦਾ ਉਹ ਤੁਹਾਡੇ ਤੋਂ ਕਰਾਉਂਦਾ, ਤੇ ਇਹਨਾਂ ਚਾਰਾਂ ਚੀਜ਼ਾਂ ਨਾਲ ਤੁਸੀਂ ਕਿਤੇ ਨਾ ਕਿਤੇ ਸਕਸੈਸਫੁਲ ਹੋ ਜਾਂਦੇ ਹੋ। ਠੀਕ ਹੈ, ਮੈਂ ਜੇ ਰੁਕਿਆ ਨਹੀਂ, ਤੁਹਾਨੂੰ ਬੇਸਿਕਲੀ ਕੀ ਜ਼ਰੂਰਤ ਹੈ? ਮਿਹਨਤ ਕਰਨੀ ਹੈ ਤੇ ਪਰਮਾਤਮਾ ਤੇ ਵਿਸ਼ਵਾਸ ਕਰਨਾ। ਜੇ ਮੈਂ ਕਿਤੇ ਰੁਕ ਜਾਂਦਾ ਤਾਂ ਅੱਜ ਮੈਂ ਇੱਥੇ ਨਾ ਖੜਾ ਹੁੰਦਾ। ਮੈਂ ਲੱਗਿਆ ਰਿਹਾ। ਔਰ ਤੁਹਾਨੂੰ ਵੀ ਜ਼ਰੂਰਤ ਹੈ ਕਿ ਹਰ ਕੋਈ ਬੱਚਾ, ਚਾਹੇ ਉਹ ਸਿਲੈਕਟ ਹੋਣਾ ਚਾਹੁੰਦਾ ਹੈ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ, ਚਾਹੇ ਉਹ ਬਿਜ਼ਨਸ ਹੈ, ਚਾਹੇ ਉਹ ਜੌਬ ਹੈ, ਕੋਈ ਵੀ ਚੀਜ਼ ਜਿਹੜੀ ਹੈਗੀ ਹੈ ਉਹ ਤੁਹਾਡੇ ਤੋਂ ਪਰੇ ਨਹੀਂ ਹੁੰਦੀ ਅਨਲੈਸ ਐਂਡ ਅੰਟਿਲ ਤੁਸੀਂ ਮਿਹਨਤ ਨਾ ਕਰਨਾ ਚਾਹੁੰਦੇ ਹੋ। ਮਿਹਨਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੁਝ ਵੀ ਚੀਜ਼ ਨੂੰ ਅਚੀਵ ਕਰ ਸਕਦੇ ਹੋ, ਤੁਸੀਂ ਕਿਤੋਂ ਵੀ ਆਏ ਹੋ ਸਕਦੇ ਹੋ। ਸੋ ਅੱਜ ਦੇ ਦਿਨ ਦੇ ਵਿੱਚ ਮੈਂ ਇਸ ਸਟੋਰੀ ਜਾਂ ਮੇਰੀ ਕਹਾਣੀ ਜਿਹੜੀ ਹੈ, ਮੈਨੂੰ ਕਈ ਵਾਰੀ ਲੱਗਦੀ ਹੈ ਕਿ ਮੈਂ ਇਕੱਲਾ ਸਟਰਗਲ ਕਰਕੇ ਆਇਆ। ਸਾਰਿਆਂ ਦੀ ਕਹਾਣੀ ਇਦਾਂ ਦੀ ਹੈ, ਸਾਰੇ ਸਟਰਗਲ ਕਰਦੇ ਨੇ। ਜੇ ਕੋਈ ਵੀ ਕਿਤੇ ਅਚੀਵਮੈਂਟ ਤੇ ਪਹੁੰਚਦਾ, ਉਹ ਸਟਰਗਲ ਕਰੇ ਬਗੈਰ ਨਹੀਂ ਪਹੁੰਚਦਾ। ਮੈਨੂੰ ਵੀ ਪਤਾ ਸੀ ਮੈਨੂੰ ਇਹ ਸਟਰਗਲ ਕਰਨੀ ਹੀ ਪੈਣੀ ਹੈ। ਹੁਣ ਲਾਸਟ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ, ਕਿਉਂਕਿ ਜਿਹੜਾ ਮੇਰਾ ਐਕਸਪੀਰੀਅੰਸ ਹੈ ਡਿਊਰਿੰਗ ਕਹਿ ਦੋ ਕਿਤਾਬਾਂ ਲਿਖਣ ਦੇ ਸਮੇਂ, ਡਿਊਰਿੰਗ ਕੋਚਿੰਗ ਦੇਣ ਦੇ ਸਮੇਂ, ਬਹੁਤ ਸਾਰੇ ਬੱਚਿਆਂ ਨੂੰ, ਬਹੁਤ ਸਾਰੇ ਬੱਚਿਆਂ ਦੇ ਨਾਲ ਇੰਟਰੈਕਸ਼ਨ ਹੁੰਦੀ ਹੈ। ਬਹੁਤ ਸਾਰੇ ਬੱਚੇ ਡਿਜ਼ਰਵਿੰਗ ਨੇ, ਮਿਹਨਤੀ ਨੇ, ਗਾਈਡੈਂਸ ਪਰੇ ਰਹਿ ਜਾਂਦੀ ਹੈ। ਕਈ ਅਫੋਰਡ ਨਹੀਂ ਕਰ ਸਕਦੇ, ਕਾਰਨ ਇਹ ਵੀ ਹੈ, ਔਰ ਕਈ ਜੇ ਅਫੋਰਡ ਕਰਦੇ ਨੇ ਤਾਂ ਸਹੀ ਜਗ੍ਹਾ ਤੇ ਨਹੀਂ ਪਹੁੰਚਦੇ। ਤੁਸੀਂ ਕਿਸੇ ਵੀ ਟੀਚਰ ਨੂੰ, ਮੈਂ ਕਿਉਂਕਿ ਅਧਿਆਪਕ ਹਾਂ, ਪਹਿਲਾਂ ਮੇਰੇ ਅਧਿਆਪਕ ਰਹੇ ਨੇ, ਮੈਂ ਅੱਜ ਇੱਥੇ ਸਟੇਜ ਤੇ ਖੜਾ ਤਾਂ ਮੈਂ ਆਪਣੇ ਟੀਚਰਸ ਕਰਕੇ ਖੜਾ। ਤੁਸੀਂ ਕਿਸੇ ਵੀ ਅਧਿਆਪਕ ਨੂੰ ਜਦੋਂ ਸੱਚੇ ਤੌਰ ਤੇ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਗੁਰੂ ਮੰਨਿਆ ਜਾਂਦਾ ਸੀ, ਗੁਰੂ ਮੰਨ ਲਓ ਨਾ, ਤਾਂ ਤੁਸੀਂ ਉਹ ਤੋਂ ਬਹੁਤ ਕੁਝ ਗੇਨ ਕਰਦੇ ਹੋ। ਹੁਣ ਪ੍ਰੋਬਲਮ ਕਿੱਥੇ ਹੈ ਕਿ ਬਹੁਤ ਸਾਰੇ ਬੱਚੇ ਅੱਜ ਦੀ ਡੇਟ ਦੇ ਵਿੱਚ ਇਹ ਸੋਚ ਲੈਂਦੇ ਨੇ ਕਿ IAS ਜਾਂ ਪੀਸੀਐਸ ਜਿਹੜੀ ਹੈਗੀ ਹੈ ਉਹ ਬਹੁਤ ਔਖੀ ਹੈ ਜਾਂ ਅਫੋਰਡੇਬਲ ਨਹੀਂ ਹੈ। ਸਪੈਸੀਫਿਕਲੀ ਲੋਅਰ ਮਿਡਲ ਕਲਾਸ ਜਾਂ ਮਿਡਲ ਕਲਾਸ ਫੈਮਿਲੀਜ਼ ਚੋਂ ਜਿਹੜੇ ਬੱਚੇ ਮਿਹਨਤ ਕਰਕੇ ਕਿਤੇ ਕਾਲਜ 'ਚ ਟੌਪ ਕਰਦੇ ਨੇ, ਸਕੂਲ 'ਚ ਟੌਪ ਕਰਦੇ ਨੇ, ਪਰ ਉਹ ਇਹ ਕੋਚਿੰਗ ਤੋਂ ਪਿੱਛੇ ਰਹਿ ਜਾਂਦੇ ਨੇ, ਜਾਂ ਉਹ ਪਹਿਲਾਂ ਹੀ ਪ੍ਰੀ ਥਾਟ ਹੁੰਦਾ ਉਹਨਾਂ ਦਾ ਕਿ ਅਸੀਂ ਨਹੀਂ ਕਰ ਸਕਣਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਜਿਹੜਾ ਐਗਜ਼ਾਮ ਹੈ ਨਾ, ਇਹ ਕੋਈ ਔਖਾ ਐਗਜ਼ਾਮ ਨਹੀਂ ਹੈ। ਹਾਂ, ਇਹ ਐਗਜ਼ਾਮ ਕੀ ਭਾਲਦਾ ਹੈ? ਇਹ ਐਗਜ਼ਾਮ ਭਾਲਦਾ ਹੈ ਮਿਹਨਤ।
ਔਰ ਮਿਹਨਤ ਵੀ ਇੱਕ ਟਾਈਮ ਜ਼ੋਨ ਦੇ ਵਿੱਚ ਭਾਲਦਾ। ਉਸ ਟਾਈਮ ਜ਼ੋਨ ਦੇ ਵਿੱਚ ਤੁਸੀਂ ਕੰਸਿਸਟੈਂਟਲੀ ਐਫਰਟ ਕਰਦੇ ਰਹਿੰਦੇ ਹੋ ਅੰਡਰ ਦਾ ਰਾਈਟ ਗਾਈਡੈਂਸ। ਤੁਸੀਂ ਆਪਣੇ ਘਰ ਬੈਠ ਕੇ ਮਿਹਨਤ ਕਰੋ। ਜ਼ਰੂਰੀ ਨਹੀਂ ਹੈ ਮੈਂ ਜੇ ਕੋਚਿੰਗ ਸੈਂਟਰ ਚਲਾਣਾ, that doesn't ਮੀਨ ਕਿ ਕੋਚਿੰਗ ਤੇ ਆਣਾ ਹੀ ਜ਼ਰੂਰੀ ਹੁੰਦਾ। ਕੋਚਿੰਗ ਤੇ ਆਣਾ ਜ਼ਰੂਰੀ ਨਹੀਂ ਹੈ। ਬੇਸਿਕਲੀ ਕੋਚਿੰਗ ਸਿਰਫ ਇਸ ਵਾਸਤੇ ਹੁੰਦੀ ਹੈ ਕਿ ਤੁਹਾਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ। ਜੇ ਤੁਹਾਡੇ ਘਰ ਦੇ ਵਿੱਚ ਕੋਈ ਜਾਂ ਕਿਤੇ ਬਾਹਰ ਵੀ ਤੁਹਾਨੂੰ ਰਾਈਟ ਡਾਇਰੈਕਸ਼ਨ ਦੇ ਸਕਦਾ, ਤੁਹਾਨੂੰ ਉਹ ਤੋਂ ਵੀ ਗਾਈਡੈਂਸ ਲੈ ਕੇ ਘਰ ਬੈਠ ਕੇ ਵੀ ਤਿਆਰੀ ਕੀਤੀ ਜਾ ਸਕਦੀ ਹੈ। ਰੋਜ਼ ਹੁਣ ਅੱਜ ਕੱਲ੍ਹ ਆਪਾਂ ਰਿਜ਼ਲਟ ਦੇਖ ਰਹੇ ਹਾਂ, ਪਿਛਲੇ ਸਾਲ ਵੀ U P S C ਦਾ ਰਿਜ਼ਲਟ ਆਇਆ, ਬਹੁਤ ਸਾਰੇ ਐਸੇ ਬੱਚੇ ਨੇ ਜਿਹੜੇ ਪਿੰਡਾਂ 'ਚੋਂ ਪੜ੍ਹੇ, ਪਿੰਡਾਂ 'ਚ ਰਹਿ ਕੇ ਹੀ ਪੜ੍ਹੇ ਤੇ ਉੱਥੋਂ ਫਿਰ ਵੀ ਸਿਲੈਕਟ ਹੋ ਗਏ। ਸੋ ਇਹ ਜਿਹੜਾ ਇੱਕ ਥਾਟ ਹੈ, ਆਪਣੇ ਦਿਮਾਗ 'ਚੋਂ ਕੱਢੋ ਕਿ ਇਹ ਬਹੁਤ ਔਖਾ ਐਗਜ਼ਾਮ ਹੈ। ਔਖਾ ਨਹੀਂ ਹੈ, ਬੇਸਿਕਲੀ ਸਟ੍ਰੈਟੇਜਿਕ ਐਗਜ਼ਾਮ ਹੈ। ਇਹਦੀ ਸਟ੍ਰੈਟੇਜਿਕ ਪ੍ਰੈਪਰੇਸ਼ਨ ਕਰੋ, ਮਿਹਨਤ ਕਰਦੇ ਰਹੋ। ਜੋਸ਼ ਤੁਹਾਡੇ ਅੰਦਰ ਜਿਹੜਾ ਹੈਗਾ ਉਹ ਤਾਂ ਹੀ ਆਏਗਾ ਜੇ ਤੁਹਾਨੂੰ ਅੰਦਰ ਆਤਮਾ ਚੋਂ ਆਵਾਜ਼ ਆਉਂਦੀ ਹੈ। ਕਿਸੇ ਦੇ ਦੇਖਿਆਂ ਕੰਮ ਨਾ ਕਰੋ, ਚਾਹੇ ਕੋਈ ਵੀ ਕੰਮ ਕਰਦੇ ਹੋ, ਚਾਹੇ U P S C ਦਾ ਕੰਮ ਕਰ ਰਹੇ ਹੋ, ਚਾਹੇ ਕਿਤਾਬ ਲਿਖ ਰਹੇ ਹੋ, ਚਾਹੇ ਕੁਝ ਵੀ ਕੰਮ ਕਰ ਰਹੇ ਹੋ, ਜੇ ਤੁਹਾਨੂੰ ਅੰਦਰੋਂ ਤੁਹਾਡਾ ਟੈਲੈਂਟ ਕਹਿ ਰਿਹਾ ਤਾਂ ਤੁਹਾਨੂੰ ਉਸ ਤੇ ਕੰਮ ਕਰਨਾ ਚਾਹੀਦਾ। ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਤਿਆਰੀ, ਮਿਹਨਤ, ਡੈਡੀਕੇਸ਼ਨ, ਕੰਸਿਸਟੈਂਸੀ, ਇਹ ਸਾਰੇ ਉਹ ਕੀਵਰਡਸ ਨੇ ਜਿਹੜੇ ਤੁਹਾਡੀ ਜ਼ਿੰਦਗੀ ਦੇ ਜੰਮਣ ਤੋਂ ਲੈ ਕੇ ਮਰਨ ਤੱਕ ਚੱਲਦੇ ਨੇ। ਜੇ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੋਗੇ, ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਨਾਕਾਮਯਾਬ ਨਹੀਂ ਹੋਵੋਗੇ। ਮੈਂ ਹੁਣ ਅਖੀਰ ਦੇ ਵਿੱਚ ਧੰਨਵਾਦ ਕਰਦਾ Josh Talks ਦਾ ਮੈਨੂੰ ਇਸ ਮੰਚ ਤੇ ਲਈ ਬੁਲਾਉਣ ਲਈ ਤੇ ਬੱਚਿਆਂ ਦੇ ਲਈ ਇੱਕ ਸੁਨੇਹਾ ਦੇਣ ਦੇ ਲਈ। Thank you so much.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।